ਇੰਨੇ ਨੂੰ ਬਾਬਾ ਨਾਨਕ ਬਾਲਾ ਆਏ ਨੇ, ਦਰਵਾਜ਼ਾ ਖੜਕਾਇਆ। ਘਰ ਵਾਲੀ ਅੱਗਿਓਂ ਬੋਲੀ ਵੀ ਮੇਰਾ ਪਤੀ ਘਰ ਨਹੀਂ ਹੈ। ਬਾਬੇ ਨੇ ਫਿਰ ਆਵਾਜ਼ ਮਾਰੀ, ਮੂਲਿਆ, ਦਰਵਾਜ਼ਾ ਖੋਲ੍ਹ। ਆਖਣ ਲੱਗੀ, ਉਹ ਘਰ ਨਹੀਂ ਹਨ। ਬਾਬੇ ਨੇ ਆਖਿਆ, ਓਏ ਚੰਦਰਿਆ, ਅਸੀਂ ਕੁਝ ਤੇਰੇ ਕੋਲੋਂ ਮੰਗਣ ਨਹੀਂ ਜੇ ਆਏ। ਅਸੀਂ ਤੇ ਤੈਨੂੰ ਪਿਆਰ ਕਰਕੇ, ਤੇਰੀ ਮਿੱਤਰਤਾ ਕਰਕੇ ਤੈਨੂੰ ਮਿਲਣ ਵਾਸਤੇ ਆਏ ਹਾਂ। ਬਾਬਾ ਜਾਣੀ ਜਾਣ ਹੈ। ਬਾਬਾ ਤੇ ਲੋਕ ਪਰਲੋਕ ਦੀ ਸੋਝੀ ਰੱਖਦਾ ਹੈ। ਬਾਬੇ ਦੇ ਓਹਲੇ ਕੀ ਹੋ ਸਕਦਾ ਹੈ? ਗੁਰੂ ਨਾਨਕ ਦਰਵਾਜ਼ੇ ਤੇ